ਮੱਸਿਆ ਦੇ ਪਵਿੱਤਰ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਚੇਤ ਮਹੀਨੇ ਦੀ ਸੋਮਵਾਰੀ ਮੱਸਿਆ ਆ। ਸਾਰੀ ਸੰਗਤ ਵਡਭਾਗੀ ਹੈ ਜੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼ਹੀਦਾਂ ਸਾਹਿਬ, ਉਹ ਪਾਵਨ ਪਵਿੱਤਰ ਸਥਾਨ ਜਿਸ ਸਥਾਨ ਤੇ ਹਰ ਐਤਵਾਰ ਚੁਪਹਿਰਾ ਕੱਟਿਆ ਜਾਂਦਾ ਤੇ ਲੱਖਾਂ ਹੀ ਸੰਗਤਾਂ ਨਤਮਸਤਕ ਹੁੰਦੀਆਂ ਤੇ ਹਰੇਕ ਦੀਆਂ ਮਨੋਕਾਮਨਾਵਾਂ ਜਿਹੜੀਆਂ ਉਹ ਪੂਰੀਆਂ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਸਾਧ ਸੰਗਤ ਜੀਓ, ਅੱਜ ਚੇਤ ਮਹੀਨੇ ਦੀ ਮੱਸਿਆ ਦਾ ਪਵਿੱਤਰ ਦਿਹਾੜਾ ਆ ਤੇ ਅੱਜ ਆਏ ਸੀ ਦਰਸ਼ਨਦਾਰੇ ਕਰਨ ਦੇ ਲਈ। ਸੋਚਿਆ ਵੀ ਕਿਉਂ ਨਾ ਆਪ ਸੰਗਤ ਨੂੰ ਵੀ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨਦਾਰੇ ਜਿਹੜੇ ਆ ਉਹ ਕਰਵਾਏ ਜਾਣ। ਇਸ ਸਥਾਨ ਤੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ ਸੀਗਾ, ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਆ ਇਸ ਸਥਾਨ ਤੇ, ਜਿਸ ਸਥਾਨ ਦੇ ਆਪ ਜੀ ਨੂੰ ਦਰਸ਼ਨਦਾਰੇ ਕਰਵਾ ਰਹੇ ਹਾਂ। ਸੰਗਤ ਜੀ, ਆਓ ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਗੋਲਵਾੜ ਦੇ ਲਾਗੇ ਗੁਰਦੁਆਰਾ ਟਾਹਲਾ ਸਾਹਿਬ ਸੁਸ਼ੋਭਿਤ ਹੈ। ਉਸ ਸਥਾਨ ਤੇ ਮੁਗਲਾਂ ਦੇ ਮੁਖੀ ਦੇ ਨਾਲ ਜਦੋਂ ਆਪਸੀ ਸਾਂਝਾ ਵਾਰ ਹੋਇਆ ਸੀ ਨਾ, ਤੇ ਆਪਸੀ ਸਾਂਝੇ ਵਾਰ ਦੇ ਵਿੱਚ ਮੁਗਲਾਂ ਦੇ ਮੁਖੀ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸੀਸ ਜਿਹੜਾ ਆ ਉਹ ਧੜ ਦੇ ਨਾਲੋਂ ਅਲੱਗ ਹੋ ਜਾਂਦਾ ਹੈ ਤੇ ਉਸ ਸਥਾਨ ਤੇ ਅਲੱਗ ਹੁੰਦਾ ਤੇ ਇਸ ਸਥਾਨ ਤੇ ਸੰਸਕਾਰ ਕੀਤਾ ਜਾਂਦਾ ਆ। ਤੇ ਸੰਗਤ ਜੀ, ਜਦੋਂ ਮੁਗਲਾਂ ਨੇ ਅੰਮ੍ਰਿਤ ਸਰੋਵਰ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਨਾ, ਹੱਡ ਸੱਟਣੇ ਸ਼ੁਰੂ ਕਰਤੇ, ਪੂਰਨਾ ਸ਼ੁਰੂ ਕਰਤਾ, ਤੇ ਉਸ ਸਮੇਂ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਤਲਵੰਡੀ ਸਾਬੋ ਕੀ ਸਨ, ਦਮਦਮਾ ਸਾਹਿਬ। ਉਸ ਸਥਾਨ ਤੇ ਜਦੋਂ ਪਤਾ ਲੱਗਦਾ ਆ ਕਿ ਮੁਗਲਾਂ ਨੇ ਇਸ ਤਰ੍ਹਾਂ ਅੰਮ੍ਰਿਤ ਸਰੋਵਰ ਦੀ ਬੇਅਦਬੀ ਕਰਨੀ ਸ਼ੁਰੂ ਕਰ ਦਿੱਤੀ ਹੈ, ਤੇ ਉਸ ਸਮੇਂ ਬਿਰਧ ਅਵਸਥਾ ਵਿੱਚ ਹੀ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਡੋਲੇ ਫੜਕਦੇ ਆ ਤੇ ਉਸ ਸਥਾਨ ਤੇ ਸਾਥੀਆਂ ਦੇ ਨਾਲ ਚੱਲ ਪੈਂਦੇ ਆ। ਰਸਤੇ ਦੇ ਵਿੱਚ ਹੋਰ ਵੀ ਨਾਲ ਸਿੰਘ ਜਿਹੜੇ ਆ ਬਾਬਾ ਜੀ ਦੇ ਨਾਲ ਇਕੱਠੇ ਹੋ ਜਾਂਦੇ, ਸੰਗਤਾਂ ਇਕੱਠੀਆਂ ਹੋ ਜਾਂਦੀਆਂ ਆ। ਤੇ ਜਦੋਂ ਅੰਮ੍ਰਿਤਸਰ ਦੇ ਲਾਗੇ ਗੋਲਵਾੜ ਦੇ ਲਾਗੇ ਪਹੁੰਚਦੇ ਆ ਨਾ, ਤੇ ਮੁਗਲਾਂ ਦੇ ਮੁਖੀ ਨੇ ਇੱਕ ਆਪਣਾ ਪੈਰੋਕਾਰ ਭੇਜਿਆ ਹੁੰਦਾ ਹੈ ਜੋ ਕਿ ਜਾ ਕੇ ਸਿੱਖਾਂ ਦੇ ਨਾਲ ਲੜਾਈ ਲੜ ਸਕੇ। ਤੇ ਉਸ ਸਮੇਂ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਦੋਂ ਗੋਲਵਾੜ ਤੋਂ ਪਹਿਲਾਂ ਲਖੀਰ ਸਾਹਿਬ ਵੀ ਗੁਰਦੁਆਰਾ ਆਉਂਦਾ, ਲਲਕਾਰ ਸਾਹਿਬ ਗੁਰਦੁਆਰਾ ਵੀ ਆਉਂਦਾ ਹੈ, ਤੇ ਉੱਥੇ ਆ ਕੇ ਲਲਕਾਰ ਮਾਰਦੇ ਆ। ਤੇ ਤਰਨਤਾਰਨ ਸਾਹਿਬ ਵਿੱਚ ਗੁਰਦੁਆਰਾ ਲਕੀਰ ਸਾਹਿਬ ਵੀ ਸੁਸ਼ੋਭਿਤ ਹੈ, ਜਿੱਥੇ ਲਕੀਰ ਖਿੱਚੀ ਸੀਗੀ। ਇਸ ਤਰ੍ਹਾਂ ਆਉਂਦੇ ਆਉਂਦੇ ਜਦੋਂ ਗੋਲਵਾੜ ਦੇ ਲਾਗੇ ਜਿੱਥੇ ਗੁਰਦੁਆਰਾ ਟਾਹਲਾ ਸਾਹਿਬ ਸੁਸ਼ੋਭਿਤ ਹੈ, ਉਸ ਸਥਾਨ ਤੇ ਜਦੋਂ ਪਹੁੰਚਦੇ ਆ ਨਾ, ਤੇ ਮੁਗਲਾਂ ਦੇ ਮੁਖੀ ਦੇ ਨਾਲ ਤੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਦੋਂ ਆਪਸੀ ਸਾਂਝਾ ਵਾਰ ਹੁੰਦਾ ਤੇ ਸੀਸ ਜਿਹੜਾ ਆ ਧੜ ਦੇ ਨਾਲੋਂ ਅਲੱਗ ਹੋ ਜਾਂਦਾ ਆ। ਤੇ ਬਾਬਾ ਜੀ ਨੇ ਪ੍ਰਣ ਕੀਤਾ ਸੀ ਕਿ ਜਿੰਨਾ ਚਿਰ ਮੈਂ ਮੁਗਲਾਂ ਤੋਂ ਬਦਲਾ ਨਾ ਲੈ ਲਵਾਂਗੇ ਸ੍ਰੀ ਦਰਬਾਰ ਸਾਹਿਬ ਦੇ ਅੰਮ੍ਰਿਤ ਸਰੋਵਰ ਦੀ ਬੇਅਦਬੀ ਦਾ, ਓਨਾ ਚਿਰ ਅੰਤਿਮ ਸਾਹ ਨਹੀਂ ਲਵਾਂਗਾ। ਤੇ ਜਦੋਂ ਸੀਸ ਧੜ ਦੇ ਨਾਲ ਅਲੱਗ ਹੋ ਜਾਂਦਾ ਤੇ ਇੱਕ ਸਿੰਘ ਨੇ ਪ੍ਰਣ ਯਾਦ ਕਰਵਾਇਆ, ਬਾਬਾ ਜੀ ਆਪਣਾ ਪ੍ਰਣ ਯਾਦ ਕਰੋ, ਹਾਲੇ ਤਾਂ ਆਪਾਂ ਹੋਰ ਵੀ ਸੋਧੇ ਲਾਉਣੇ ਆ ਤੇ ਆਪਾਂ ਉਸ ਚੀਜ਼ ਦਾ ਬਦਲਾ ਲੈਣਾ ਆ। ਤੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੀ ਖੱਬੀ ਤਲੀ ਤੇ ਸੀਸ ਧਰ ਕੇ ਸੱਜੇ ਹੱਥ ਦੇ ਵਿੱਚ 18 ਸੇਰਾ ਖੰਡਾ ਫੜ ਕੇ ਮੁਗਲਾਂ ਦੇ ਆਹੂ ਲਾਹੁੰਦੇ ਹੋਏ ਭਾਜੜਾਂ ਪਾਈਆਂ। ਜਦੋਂ ਮੁਗਲਾਂ ਨੇ ਜਦੋਂ ਦੇਖਿਆ ਗੁਰੂ ਦਾ ਸਿੰਘ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੱਬੀ ਤਲੀ ਤੇ ਸੀਸ ਧਰ ਕੇ ਸੱਜੇ ਹੱਥ ਦੇ ਵਿੱਚ 18 ਸੇਰਾ ਖੰਡਾ ਫੜ ਕੇ ਮੁਗਲਾਂ ਦੇ ਆਹੂ ਲਾਹ ਰਿਹਾ, ਤੇ ਉਸ ਸਮੇਂ ਮੁਗਲਾਂ ਨੂੰ ਭਾਜੜਾਂ ਪੈ ਗਈਆਂ ਸਨ ਵੀ ਇਹ ਕੀ ਭਾਣਾ ਵਾਪਰ ਗਿਆ। ਤੇ ਇਸ ਤਰ੍ਹਾਂ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣਾ ਪ੍ਰਣ ਪੂਰਾ ਕਰਦੇ ਹੋਏ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨਤਮਸਤਕ ਹੋਏ, ਜਿੱਥੇ ਪਰਕਰਮਾ ਦੇ ਵਿੱਚ ਨਾਲ ਹੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਸੁਸ਼ੋਭਿਤ ਹੈ, ਜਿਸ ਸਥਾਨ ਤੇ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਮੇਲੇ ਕਰਦੀਆਂ ਨੇ, ਨਤਮਸਤਕ ਹੁੰਦੀਆਂ ਤੇ ਮਨ ਦੀਆਂ ਮਨੋਕਾਮਨਾ ਜਿਹੜੀਆਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ। ਇੱਕ ਵਾਰੀ ਫਿਰ ਸਾਰੀ ਸੰਗਤ ਨੂੰ ਚੇਤ ਮਹੀਨੇ ਦੀ ਮੱਸਿਆ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਗੁਰੂ ਸਾਹਿਬ ਤੁਹਾਡੇ ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਕਰਨ। ਬਹੁਤ ਬਹੁਤ ਸ਼ੁਕਰਾਨਾ। ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਤੇ ਵੀਡੀਓ ਆਪ ਜੀ ਨੂੰ ਪਸੰਦ ਆਏਗੀ। ਜੇਕਰ ਪਸੰਦ ਆਈ ਤਾਂ ਜਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਸੰਗਤਾਂ ਦਰਸ਼ਨਦਾਰੇ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।